ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ 12 ਮਾਹ ਮਾਝ ਦੀ ਬਾਣੀ ਅੰਦਰ ਪੋਹ ਦੇ ਮਹੀਨੇ ਵਿੱਚ ਕੀ ਉਪਦੇਸ਼ ਕਰ ਰਹੇ ਹਨ? ਸਾਹਿਬ ਬਚਨ ਕਰ ਰਹੇ ਹਨ, ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੁ। ਪੋਖ ਸ਼ਬਦ ਦਾ ਅਰਥ ਹੈ ਪੋਹ ਦਾ ਮਹੀਨਾ। ਤੁਖਾਰ ਸ਼ਬਦ ਦਾ ਅਰਥ ਹੈ ਕੋਰਾ ਕੱਕਰ, ਜਾਂ ਫਿਰ ਭਾਵ ਅਰਥ ਹੈ ਮਨ ਦੀ ਕਠੋਰਤਾ। 12 ਮਾਹ ਦਾ ਅਰਥ ਹੈ ਕਿ 12 ਮਹੀਨੇ, ਤੇ 12 ਮਹੀਨਿਆਂ ਦੇ ਵਿੱਚ ਮੌਸਮ ਬਦਲਦੇ ਹਨ। ਜੋ ਜੋ ਵੀ ਤਬਦੀਲੀਆਂ ਹੁੰਦੀਆਂ ਹਨ, ਉਹਨਾਂ ਤਬਦੀਲੀਆਂ ਅਤੇ ਮੌਸਮ ਦੀ ਉਦਾਹਰਨ ਦੇ ਕੇ ਸਤਿਗੁਰੂ ਜੀ ਨੇ ਆਤਮਿਕ ਉਪਦੇਸ਼ ਦ੍ਰਿੜ ਕਰਵਾਇਆ ਹੈ। ਜਿਵੇਂ ਕਿ ਪੋਹ ਦੇ ਮਹੀਨੇ ਵਿੱਚ ਕੋਰਾ ਕੱਕਰ, ਬਰਫ਼ ਪੈਂਦੀ ਹੈ, ਘਾਹ ਫੂਸ ਬਨਸਪਤੀ ਸਾੜ ਕੇ ਰੱਖ ਦਿੰਦੀ ਹੈ। ਠੀਕ ਇਸੇ ਹੀ ਤਰ੍ਹਾਂ ਮਨੁੱਖ ਦੇ ਮਨ ਦੀ ਕਠੋਰਤਾ ਮਨੁੱਖ ਦੇ ਮਨ ਦੀ ਸ਼ਾਂਤੀ ਨੂੰ ਉਜਾੜ ਦਿੰਦੀ ਹੈ। ਜਿਵੇਂ ਕਿ ਸੱਜਣ ਠੱਗ ਮਨ ਦਾ ਬੜਾ ਕਠੋਰ ਸੀ, ਕਈ ਯਾਤਰੂਆਂ ਦਾ ਉਸਨੇ ਕਤਲ ਕੀਤਾ ਹੋਇਆ ਸੀ। ਗੁਰੂ ਨਾਨਕ ਦੇਵ ਜੀ ਜਦੋਂ ਇਸ ਦੀ ਸਰਾਂ ਦੇ ਵਿੱਚ ਪਹੁੰਚਦੇ ਹਨ ਤੇ ਸਤਿਗੁਰੂ ਜੀ ਬਚਨ ਕਰਦੇ ਹਨ, ਪੁਰਖਾ, ਤੇਰਾ ਨਾਮ ਕੀ ਹੈ? ਤੇ ਇਹ ਆਖਦਾ ਹੈ, ਮੇਰਾ ਨਾਮ ਜੀ ਸੱਜਣ। ਤੇ ਸਤਿਗੁਰੂ ਜੀ ਆਖਦੇ ਹਨ, ਫਿਰ ਸੱਜਣਾਂ ਵਾਲੇ ਕੰਮ ਵੀ ਕਰਦਾ ਹੈ ਕਿ ਨਹੀਂ? ਬਸ ਗੁਰੂ ਜੀ ਦੇ ਇਹ ਬਚਨ ਜਿਹੜੇ ਸਨ, ਸੱਜਣ ਦੇ ਹਿਰਦੇ ਨੂੰ ਵਿੰਨ੍ਹ ਗਏ। ਗੁਰੂ ਨਾਨਕ ਦੇਵ ਜੀ ਨੇ ਸ਼ਬਦ ਗਾਵਿਆ ਤੇ ਉਸ ਸ਼ਬਦ ਦੇ ਨਾਲ ਸੱਜਣ ਦੇ ਮਨ ਦੀ ਕਠੋਰਤਾ ਜਿਹੜੀ ਸੀ, ਉਹ ਜਾਂਦੀ ਰਹੀ। ਤੇ ਸੱਜਣ ਨੇ ਗਲ ਵਿੱਚ ਪੱਲਾ ਪਾ ਕੇ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਸ਼ਬਦ ਜੋ ਸਤਿਗੁਰੂ ਜੀ ਨੇ ਗਾਵਿਆ ਸੀ, ਉਸ ਦੇ ਬਚਨ ਸਨ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਣ। ਅਸਲ ਸੱਜਣ ਉਹ ਹਨ ਜਿਹੜੇ ਸੰਸਾਰ ਤੋਂ ਚੱਲਣ ਲੱਗਿਆਂ ਨਾਲ ਚੱਲਣ, ਤੇ ਉਹ ਹਨ ਸ਼ੁਭ ਗੁਣ। ਗੁਣ ਇਸ ਜੀਵ ਦੇ ਨਾਲ ਚੱਲਦੇ ਹਨ। ਇਸੇ ਹੀ ਤਰ੍ਹਾਂ ਜਦੋਂ ਗੁਰੂ ਨਾਨਕ ਦੇਵ ਜੀ ਹਰਿਦੁਆਰ ਪਹੁੰਚੇ ਤੇ ਇੱਥੇ ਇੱਕ ਸਾਧੂ ਸੀ, ਵੈਸ਼ਨੋ ਸਾਧੂ।
ਮਨ ਦਾ ਇਹ ਵੀ ਬੜਾ ਕਠੋਰ ਸੀ ਤੇ ਸਤਿਗੁਰੂ ਜੀ ਨੇ ਮਰਦਾਨਾ ਜੀ ਨੂੰ ਭੇਜਿਆ ਕਿ ਜਾ ਉਸ ਸਾਧੂ ਦੇ ਕੋਲੋਂ ਅੱਗ ਲੈ ਕੇ ਆ। ਸਾਧੂ ਆਪ ਅੱਗ ਬਗੂਲਾ ਹੋ ਗਿਆ ਕਿ ਇਹ ਸੂਦਰ, ਇਹ ਨੀਚ ਮਿਰਾਸੀ ਨੇ ਮੇਰੇ ਚੌਂਕੇ ਦੇ ਉੱਤੇ ਪਰਛਾਵਾਂ ਪਾ ਕੇ ਚੌਂਕਾ ਭ੍ਰਿਸ਼ਟ ਕਰ ਦਿੱਤਾ ਹੈ। ਉਹ ਬਲਦੀ ਹੋਈ ਅੱਗ ਦੀ ਚੁਆਤੀ ਲੈ ਕੇ ਮਰਦਾਨਾ ਜੀ ਦੇ ਪਿੱਛੇ ਪੈ ਗਿਆ। ਗੁਰੂ ਨਾਨਕ ਦੇਵ ਜੀ ਨੇ ਸ਼ਾਂਤ ਕੀਤਾ ਤੇ ਸਮਝਾਇਆ ਕਿ ਭਾਈ, ਤੇਰੀ ਇਹ ਕਾਰ ਕੱਢਣ ਦਾ, ਇਹ ਚੌਂਕਾ ਸੁੱਚਾ ਕਰਨ ਦਾ ਜਾਂ ਨਹਾ ਕੇ ਬਹਿਣ ਦਾ ਜਾਂ ਫਿਰ ਲੱਕੜੀਆਂ ਧੋ ਕੇ ਬਾਲਣ ਦਾ ਕੋਈ ਫਾਇਦਾ ਨਹੀਂ ਹੈ, ਜਦੋਂ ਤੇਰੇ ਮਨ ਦੇ ਅੰਦਰ ਇਹ ਕਠੋਰਤਾ, ਕ੍ਰੋਧ, ਗੁੱਸਾ ਭਰਿਆ ਹੋਇਆ ਹੈ। ਸਤਿਗੁਰੂ ਜੀ ਨੇ ਜੋ ਬਚਨ ਕਹੇ, ਕੁਬੁੱਧ ਡੂਮਣੀ ਕੁਦਾਇਆ ਕਸਾਇਨ, ਪਰ ਨਿੰਦਾ ਘਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ, ਜਾਂ ਚਾਰੇ ਬੈਠੀਆਂ ਨਾਲ। ਜਦੋਂ ਕਿ ਇਹ ਚਾਰ ਬੁਰਿਆਈਆਂ ਤੇਰੇ ਅੰਦਰ ਮੌਜੂਦ ਹਨ, ਤੇਰੀ ਇਹ ਕਾਰ ਕੱਢਣ ਦਾ ਕੀ ਫਾਇਦਾ? ਇਸੇ ਹੀ ਤਰ੍ਹਾਂ ਸਤਿਗੁਰੂ ਜੀ ਇਸ ਪੰਕਤੀ ਦੇ ਅੰਦਰ ਬਚਨ ਕਰ ਰਹੇ ਹਨ ਕਿ ਪੋਹ ਦੇ ਮਹੀਨੇ ਵਿੱਚ ਕੋਰਾ ਕੱਕਰ ਵਰ੍ਹਦਾ ਹੈ, ਜੋ ਹਰੇ ਹਰੇ ਘਾਹ ਨੂੰ ਸਾੜ ਕੇ ਸੁਆਹ ਕਰ ਦਿੰਦਾ ਹੈ। ਠੀਕ ਇਸੇ ਹੀ ਤਰ੍ਹਾਂ ਮਨੁੱਖ ਦੇ ਅੰਦਰ ਦੀ ਕਠੋਰਤਾ ਜਿਹੜੀ ਹੈ, ਅੰਦਰ ਦੀ ਸ਼ਾਂਤੀ ਨੂੰ ਉਜਾੜ ਕੇ ਰੱਖ ਦਿੰਦੀ ਹੈ। ਪਰ ਜਿਨ੍ਹਾਂ ਦੇ ਗਲੇ ਦੇ ਨਾਲ ਖਸਮ ਪਰਮਾਤਮਾ ਲੱਗਿਆ ਹੋਇਆ ਹੈ, ਜਿਹੜੇ ਪਰਮਾਤਮਾ ਦੇ ਗਲੇ ਦੇ ਨਾਲ ਲੱਗੇ ਹੋਏ ਹਨ, ਉਹਨਾਂ ਨੂੰ ਮਨ ਦੀ ਕਠੋਰਤਾ ਨਹੀਂ ਵਿਆਪਦੀ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਉ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹੁ। ਉਹਨਾਂ ਦਾ ਮਨ ਪ੍ਰਭੂ ਦੇ ਚਰਨਾਂ ਕਮਲਾਂ ਦੇ ਵਿੱਚ ਵਿੱਝਾ ਰਹਿੰਦਾ ਹੈ ਤੇ ਉਹਨਾਂ ਨੂੰ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਬਣੀ ਰਹਿੰਦੀ ਹੈ। ਓਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੁ। ਉਹਨਾਂ ਨੇ ਗੋਪਾਲ ਗੋਵਿੰਦ ਪਰਮਾਤਮਾ ਦੇ ਚਰਨਾਂ ਦਾ ਓਟ ਤੇ ਆਸਰਾ ਤੱਕਿਆ ਹੁੰਦਾ ਹੈ। ਉਹ ਪਰਮਾਤਮਾ ਦੀ ਸੇਵਾ ਦੀ ਖੱਟੀ ਖੱਟਦੇ ਹਨ, ਪਰਮਾਤਮਾ ਦੀ ਸੇਵਾ ਦਾ ਲਾਭ ਖੱਟਦੇ ਹਨ। ਹੁਣ ਅਸੀਂ ਗੱਲ ਕਰੀਏ ਸੇਵਾ ਦੀ, ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਹਨ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਬੈਸਨ ਪਾਈਐ।
ਪਰਮਾਤਮਾ ਦੀ ਸੇਵਾ, ਪਰਮਾਤਮਾ ਦੀ ਖਲਕਤ ਦੀ ਕੀਤੀ ਹੋਈ ਸੇਵਾ ਪਰਮਾਤਮਾ ਦੀ ਸੇਵਾ ਹੈ। ਤੇ ਸੇਵਾ ਦਾ ਅਧਿਕਾਰ ਖੇਤਰ ਜਿਹੜਾ ਹੈ, ਸਾਰਾ ਸੰਸਾਰ ਸੇਵਾ ਦਾ ਅਧਿਕਾਰ ਖੇਤਰ ਹੈ। ਸੋ ਸਿੱਖ ਨੂੰ ਸਿਖਾਇਆ ਗਿਆ ਹੈ ਕਿ ਸਿੱਖ ਨੇ ਸਾਰੇ ਸੰਸਾਰ ਦੇ ਜੀਵਾਂ ਦੀ ਬਿਨਾਂ ਜਾਤ ਪਾਤ, ਲਿੰਗ, ਨਸਲ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਸੇਵਾ ਕਰਨੀ ਹੈ ਤੇ ਬਿਨਾਂ ਜਾਤ ਪਾਤ, ਲਿੰਗ, ਨਸਲ, ਦੇਸ਼ ਪਰਦੇਸ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਕੀਤੀ ਹੋਈ ਸੇਵਾ ਜਿਹੜੀ ਹੈ, ਪਰਮਾਤਮਾ ਦੀ ਸੇਵਾ ਹੈ। ਤੇ ਉਹ ਪਰਮਾਤਮਾ ਦੀ ਸੇਵਾ ਦੀ ਖੱਟੀ ਖੱਟਦੇ ਹਨ, ਪਰਮਾਤਮਾ ਦੀ ਸੇਵਾ ਦਾ ਲਾਭ ਖੱਟਦੇ ਹਨ। ਇਸ ਕਰਕੇ ਉਹਨਾਂ ਨੂੰ ਮਾਇਆ ਜਿਹੜੀ ਹੈ ਪੋਹ ਨਹੀਂ ਸਕਦੀ, ਡੁਲਾ ਨਹੀਂ ਸਕਦੀ। ਵਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਹੁ। ਉਹ ਗੁਰੂ ਨੂੰ ਮਿਲ ਕੇ ਹਰੀ ਦੇ ਗੁਣ ਗਾਇਨ ਕਰਦੇ ਹਨ। ਜਿਵੇਂ ਸੱਜਣ ਠੱਗ ਗੁਰੂ ਨਾਨਕ ਦੇਵ ਜੀ ਦੀ ਸੰਗਤ ਦੀ ਬਰਕਤ ਨਾਲ ਹਰੀ ਦੇ ਗੁਣ ਗਾਇਨ ਕਰਨ ਲੱਗ ਪਿਆ ਤੇ ਅਸਲ ਸੱਜਣ ਬਣ ਗਿਆ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਉ। ਉਸ ਦੀ ਆਤਮਾ ਜਿਸ ਪਰਮਾਤਮਾ ਤੋਂ ਉਪਜੀ ਸੀ, ਪੈਦਾ ਹੋਈ ਸੀ, ਉਸੇ ਦੇ ਨਾਲ ਉਸ ਦੀ ਪ੍ਰੀਤ ਬਣ ਜਾਂਦੀ ਹੈ ਤੇ ਉਸੇ ਦੇ ਵਿੱਚ ਉਹ ਲੀਨ ਹੋ ਜਾਂਦੀ ਹੈ। ਕਿਉਂਕਿ ਜੀਵਨ ਦਾ ਮਕਸਦ ਵੀ ਇਹੀ ਹੈ, ਆਤਮਾ ਨੂੰ ਪਰਮਾਤਮਾ ਦੇ ਨਾਲ ਮਿਲਾਉਣਾ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜੀਆਹੁ। ਜਿਨ੍ਹਾਂ ਦਾ ਹੱਥ ਪਰਮਾਤਮਾ ਨੇ ਆਪ ਪਕੜ ਕੇ ਜਿਨ੍ਹਾਂ ਨੂੰ ਆਪਣੇ ਨਾਲ ਆਪਣੇ ਬਣਾ ਲਿਆ ਹੈ, ਆਪਣੇ ਨਾਲ ਜੋੜ ਲਿਆ ਹੈ, ਉਸ ਪਰਮਾਤਮਾ ਤੋਂ ਵਿਛੜਦੇ ਨਹੀਂ। ਜਿਵੇਂ ਕਿ ਮਤੀ ਦਾਸ ਦੇ ਸਿਰ ਦੇ ਉੱਤੇ ਆਰਾ ਰੱਖਿਆ ਗਿਆ, ਆਰਾ ਚਲਾਇਆ ਗਿਆ, ਆਰੇ ਨੇ ਸਰੀਰ ਨੂੰ ਦੋ ਫਾੜ ਕਰ ਦਿੱਤਾ, ਪਰ ਪਰਮਾਤਮਾ ਦੇ ਨਾਲੋਂ ਉਹਨਾਂ ਦੀ ਸੁਰਤ ਟੁੱਟੀ ਨਹੀਂ। ਨਾ ਹੀ ਉਹ ਪਰਮਾਤਮਾ ਦੇ ਨਾਲੋਂ ਵਿਛੜਨਾ ਤੇ ਟੁੱਟਣਾ ਚਾਹੁੰਦੇ ਹਨ। ਬਾਰ ਜਾਉ ਲੱਖ ਬੇਰੀਆ, ਹਰ ਸੱਜਣ ਅਗੰਮ ਅਗਾਹੁ। ਹਰੀ ਸੱਜਣ ਅਪਹੁੰਚ ਤੇ ਡੂੰਘੇ ਤੇ ਵੱਡੇ ਜਿਗਰੇ ਵਾਲਾ ਹੈ, ਅਗਾਹ ਹੈ। ਮੈਂ ਉਸ ਤੋਂ ਲੱਖਾਂ ਵਾਰੀ ਵਾਰਨੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਸ਼ਰਨ ਪਈ ਨਾਰਾਇਣੈ, ਨਾਨਕ ਦਰ ਪਈਆਹੁ। ਸਤਿਗੁਰੂ ਜੀ ਬਚਨ ਕਰਦੇ ਹਨ ਕਿ ਸ਼ਰਨ ਆਏ ਦੀ ਲਾਜ ਰੱਖਣੀ, ਇਹ ਉਸ ਪਰਮਾਤਮਾ ਦਾ ਬਿਰਦ ਹੈ, ਇਹ ਉਸ ਪਰਮਾਤਮਾ ਦਾ ਸੁਭਾਅ ਹੈ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਉਹ ਬੇਪਰਵਾਹ ਪਰਮਾਤਮਾ ਜਿਸ ਜੀਵ ਦੇ ਉੱਤੇ ਬਖਸ਼ਿਸ਼ ਕਰਦਾ ਹੈ, ਬਖਸ਼ਿਸ਼ ਕਰਕੇ ਜਿਸ ਨੂੰ ਨਾਮ ਦੀ ਦਾਤ ਬਖਸ਼ਦਾ ਹੈ, ਜਿਸ ਨੂੰ ਆਪਣੇ ਚਰਨਾਂ ਦਾ ਨਿਵਾਸ ਬਖਸ਼ਦਾ ਹੈ, ਆਪਣਾ ਮਿਲਾਪ ਬਖਸ਼ਦਾ ਹੈ, ਉਸ ਨੂੰ ਪੋਹ ਦਾ ਮਹੀਨਾ ਸੋਹਣਾ ਲੱਗਦਾ ਹੈ ਤੇ ਪੋਹ ਦੇ ਮਹੀਨੇ ਦੇ ਵਿੱਚ ਵੀ ਉਹ ਸੁੱਖ ਮਾਣਦਾ ਹੈ ਤੇ ਸਾਰੇ ਸੁੱਖਾਂ ਦੀ ਉਸ ਨੂੰ ਪ੍ਰਾਪਤੀ ਹੁੰਦੀ ਹੈ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।